ਲਓ ਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਜਿਹੜੀ ਆ ਹੋ ਰਹੀ ਹੈ ਮੇਰੀ ਡੋਲੀ ਤੋਂ। ਅੱਖਾਂ ਮਲਦੀ ਉੱਠੀ ਹੈ ਸਵੇਰੇ ਸਵੇਰੇ, ਕੋ ਮਾਮੀ ਜੀ ਨੇ ਉਠਾਇਆ ਹੈ ਨਾ, ਉਹ ਅੰਬ ਕਟਵਾ ਰਹੇ ਸੀਗੇ ਮੰਮਾ ਤੇ ਮਾਮੀ ਜੀ ਹੈ ਨਾ, ਤੇ ਭਾਈ ਬਿਠਾਇਆ ਹੋਇਆ ਸੀਗਾ। ਮੈਂ ਕਰ ਰਹੀ ਸੀਗੀ ਪਾਠ, ਤਾਂ ਫਿਰ ਡੋਲੀ ਨੂੰ ਸੱਦਿਆ ਹੈ ਨਾ ਵੀ ਤੂੰ ਬਾਹਰ ਆ, ਮਾੜਾ ਜਿਹਾ ਕੰਮ ਕਰਵਾ ਦੇ ਹੈ ਨਾ। ਤੇ ਇਹ ਅੰਕਲ ਤੋਂ ਹੀ ਹਮੇਸ਼ਾ ਅਸੀਂ ਜਿਹੜੇ ਅੰਬ ਲੈਂਦੇ ਹਾਂ ਹੈ ਨਾ, ਵੀ ਇਹ ਇਹਨਾਂ ਤੋਂ ਹੀ ਜਿਹੜਾ ਵੀ ਕਟਵਾ ਲਈਦਾ ਵਾ, ਦੋ ਜਿਹੜੇ ਵੀ ਚਾਰ ਪੰਜ ਕਿਲੋ ਆਪਣੇ ਅੰਬ ਚਾਹੀਦੇ ਹੁੰਦੇ ਨੇ। ਮੰਮਾ ਸਾਈਡ 'ਤੇ ਕੁਰਸੀ 'ਤੇ ਬੈਠੇ ਸੀਗੇ, ਮਾਮੀ ਜੀ ਬੈਠੇ ਵਿੱਚੋਂ ਗੁਠਲੀਆਂ ਜਿਹੀਆਂ ਕੱਢਣ ਲਈ ਜਿਹੜੇ ਹੁੰਦੇ ਨੇ ਵਿੱਚ ਗੁਠਲੀਆਂ ਦੇ ਗਿਟਕਾਂ ਜਿਹੀਆਂ ਜਿਹੜੀਆਂ ਹੁੰਦੀਆਂ ਨੇ ਉਹ ਕੱਢਣ ਲੱਗੇ ਹੋਏ ਨੇ। ਅਤੇ ਕਾਫੀ ਸਾਲਾਂ ਤੋਂ ਅਸੀਂ ਇਸੇ ਅੰਕਲ ਦੇ ਉੱਤੋਂ ਅੰਕਲ ਤੋਂ ਹੀ ਜਿਹੜਾ ਵੀ ਅੰਬ ਲੈਂਦੇ ਹਾਂ ਹੈ ਨਾ। ਅਤੇ ਕਈ ਵਾਰੀ ਇਹ ਗੱਲ ਕਰਦੇ ਹੁੰਦੇ ਨੇ ਵੀ ਜਦੋਂ ਮੇਰੇ ਵੱਡੇ ਮਾਮਾ ਜੀ ਹੁੰਦੇ ਸੀਗੇ, ਉਹਨਾਂ ਨੇ ਨਾ ਜੇ ਕੋਈ ਕੱਚੀ ਅੰਬੀ ਨਿਕਲ ਆਉਣੀ ਵਿੱਚੋਂ, ਪੱਕੀ ਹੋਈ ਸੌਰੀ ਥੋੜ੍ਹੀ ਜਿਹੀ, ਵੀ ਉਹ ਕੋਲ ਹੀ ਬਹਿ ਕੇ ਖਾਣ ਲੱਗ ਜਾਣੀ ਹੈ ਨਾ। ਅਤੇ ਮਰਜ਼ੀ ਦੀਆਂ ਫਾੜੀਆਂ ਕਟਵਾਉਣੀਆਂ, ਛੋਟੀਆਂ ਵੱਡੀਆਂ ਹੈ ਨਾ, ਵੀ ਬੱਚਿਆਂ ਦੇ ਟਿਫਨ ਵਾਸਤੇ ਛੋਟੀਆਂ ਫਾੜੀਆਂ ਕੱਟਿਓ ਭਾਈ, ਟਿਫਨ 'ਚ ਜਾਂਦੀਆਂ ਨੇ, ਅਤੇ ਸਾਡੇ ਵਾਸਤੇ ਵੱਡੀਆਂ ਮੋਟੀਆਂ ਮੋਟੀਆਂ ਕੱਟ ਦਿਓ, ਸਵਾਦ ਤਾਂ ਆਵੇ ਖਾ ਕੇ ਹੈ ਨਾ। ਅਤੇ ਲਓ ਜੀ, ਅੰਬ ਜਿਹੜੇ ਸੀ ਸਵੇਰੇ ਉਹ ਕਟਵਾ ਲਏ ਸੀ, ਉਹ ਡੋਲੀ ਨੇ ਚੱਕ ਕੇ ਰੱਖ ਲਏ ਸੀਗੇ, ਅਤੇ ਅਸੀਂ ਆ ਗਈਆਂ ਸੀ ਹੁਣ ਇਹ ਸ਼ਾਮ ਤੋਂ ਅਸੀਂ ਵੀਡੀਓ ਸਟਾਰਟ ਕਰੀ ਆ। ਇਹ ਆਈਆਂ ਮੈਂ ਆਪਣੀ ਕਿਚਨ ਵੱਲ ਇੱਧਰ, ਮੈਂ ਕਿਹਾ ਚੱਲ ਥੋੜ੍ਹੇ ਜਿਹੇ ਕੰਮ ਕਾਰ ਜੇ ਹੋਰ ਜਿਹੜੇ ਨੇ ਕਰ ਲਈਏ, ਅਤੇ ਜਿਹੜੇ ਅੰਬ ਕਟਵਾਏ ਸੀ ਉਹਨਾਂ ਨੂੰ ਧੋ ਕੇ ਆਪਣਾ ਨੂਣ ਵਗੈਰਾ ਲਾ ਕੇ ਰੱਖ ਦੇਵਾਂ ਮੈਂ। ਸੇਕ ਧੁੱਪ ਇੰਨਾ ਕੁ ਜ਼ਿਆਦਾ ਆ ਕਿ ਇੱਧਰ ਆ ਹੀ ਨਹੀਂ ਹੁੰਦਾ ਹੈਗਾ, ਬਹੁਤ ਗਰਮੀ ਆ ਬਈ।
ਹਾਂਜੀ, ਫਿਰ ਵਾਰ ਸ਼ੁਰੂ ਹੋ ਗਿਆ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਚੜ੍ਹਦੀ ਕਲਾ ਚ ਹੋਵਾਂਗੇ।
ਲਓ ਜੀ, ਅੱਜ ਦਾ ਸਾਡਾ ਜਿਹੜਾ vlog ਆ ਨਾ, ਥੋੜ੍ਹਾ ਜਿਹਾ ਸਾਡੇ ਕੰਮਕਾਰ ਜਿਹੜੇ ਗਰਮੀ ਇੰਨੀ ਕੁ ਜ਼ਿਆਦਾ ਨਾ, ਇੰਨੀ ਗਰਮੀ ਇੰਨੀ ਕੁ ਜ਼ਿਆਦਾ ਨਾ, ਤੁਹਾਨੂੰ ਕੀ ਦੱਸੀਏ। ਅਸੀਂ ਆਹ ਟਾਈਮ ਬਾਹਰ ਨਿਕਲ ਕੇ ਆਉਂਦੀ ਹਾਂ, ਸਾਨੂੰ ਮੰਮਾ ਨਿਕਲਣ ਨਹੀਂ ਦਿੰਦੇ ਹੈਗੇ। ਐਕਚੁਅਲੀ ਅੱਜ ਸਾਡੀ ਛੁੱਟੀਆਂ ਦਾ ਦੂਜਾ ਦਿਨ ਆ, ਅਸੀਂ ਛੁੱਟੀਆਂ ਥੋੜ੍ਹੀਆਂ ਜਿਹੀਆਂ ਲੇਟ ਕਰੀਆਂ ਨੇ, ਅਤੇ ਹੁਣ ਦੇਖਦੇ ਹਾਂ ਥੋੜ੍ਹੇ ਜਿਹੇ ਕੰਮ ਕਾਰ ਕਰਦੇ ਹਾਂ, ਬਾਹਰ ਹੀ ਨਹੀਂ ਆ ਹੁੰਦਾ ਹੈਗਾ ਹੈ ਨਾ।
ਹਾਂ, ਗਰਮੀਆਂ ਸੇਕ ਪਤਾ ਕਿੰਨਾ ਹੁੰਦਾ।
ਇਸ ਟਾਈਮ ਵੀ ਇੰਨਾ ਕੁ ਸੇਕ ਆ ਨਾ, ਇੰਨਾ ਕੁ ਸੇਕ ਆ ਕਿ ਖੜ੍ਹ ਨਹੀਂ ਹੋ ਰਿਹਾ ਹੈਗਾ। ਅਸੀਂ ਕੂਲਰ ਲਾਇਆ ਹੋਇਆ ਇੱਥੇ, ਦੇਖੋ ਅਸੀਂ ਇੱਥੇ ਇੱਕ ਕੂਲਰ ਲਾ ਲਿਆ ਵਾ, ਪੱਖਾ ਵੀ ਰੱਖ ਲਿਆ ਵਾ, ਠੰਡੀ ਹਵਾ ਦਵੇ ਥੋੜ੍ਹੀ ਮਾੜੀ ਮੋਟੀ। ਕਿਚਨ ਤਾਂ ਵਿਚਾਰੀ ਮੇਰੀ 'ਚ ਐਗਜ਼ੌਸਟ ਫੈਨ ਮੈਂ ਲਗਾਉਣਾ ਵਾ ਹਜੇ, ਫਿਰ ਇਹਦੀ ਦੇਖੂੰਗੀ ਹਾਲਤ ਹੁਲਤ ਜੀ ਇਹਦੀ ਸੁਧਰ ਜਵੇ ਜੇ। ਕੱਲ੍ਹ ਧਨੀਆ ਰੱਖਿਆ ਸੀਗਾ ਮੈਂ, ਸਾਰਾ ਵਿਚਾਰਾ ਸੁੱਕ ਗਿਆ, ਸੁੱਕ ਗਿਆ ਸਾਰਾ। ਹੋਰ ਜੀ ਸਾਰੇ ਠੀਕ ਠਾਕ ਹੋ? ਤੇ ਮੇਰੀ ਨਾ ਪਿਛਲੀ ਵੀਡੀਓ ਦੇ ਵਿੱਚ ਕਿਸੇ ਭੈਣ ਨੇ ਕਮੈਂਟ ਕਰਿਆ ਸੀਗਾ ਕਿ ਰੂਪ ਤੁਸੀਂ ਕਿਹੜੀ ਕੱਜਲ ਪਾਉਂਦੇ ਹੋ। ਤੁਸੀਂ ਕੀ ਭੈਣੇ, ਮੈਨੂੰ ਤਾਂ ਬਹੁਤ ਸਾਰੀਆਂ ਭੈਣਾਂ ਪੁੱਛ ਚੁੱਕੀਆਂ ਨੇ, ਮੈਂ ਭੁੱਲ ਜਾਂਦੀ ਹਾਂ ਹੈ ਨਾ ਦੱਸਣਾ। ਦੇਖੀਏ, ਮੈਂ ਨਾ ਲੈਕਮੇ ਦੀ ਕੱਜਲ ਪਾਉਂਦੀ ਹਾਂ, ਲੈਕਮੇ ਦੀ ਲੋ ਪਾਉਂਦੀ ਹਾਂ, ਓਕੇ ਜੀ। ਤੇ ਲੈਕਮੇ ਦੀ ਪਲੀਜ਼ ਲੈਕਮੇ ਦੀ ਸਾਈਟ ਤੋਂ ਜਾ ਕੇ ਗੂਗਲ 'ਤੇ ਡਬਲਿਊ ਡਬਲਿਊ ਡੋਟ ਲੈਕਮੇ ਦਾ ਜੋ ਵੀ ਉਹਦੀ ਸਾਈਟ ਨਿਕਲਦੀ ਆ ਉਹਦੇ ਤੋਂ ਆਰਡਰ ਕਰਿਆ ਕਰੋ, ਕਿਉਂਕਿ ਲੈਕਮੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਡੁਪਲੀਕੇਟ ਕੱਜਲ ਪੈਨਸਲ ਜਿਹੜੀਆਂ ਆਉਂਦੀਆਂ ਨੇ, ਲੋ ਆਉਂਦੀ ਹੈ, ਤਾਂ ਤੁਸੀਂ ਸਿੱਧਾ ਉਹਨਾਂ ਦੀ ਸਾਈਟ ਤੋਂ ਆਰਡਰ ਕਰਿਓ। ਮੈਂ ਲੈਕਮੇ ਦੀ ਲੋ ਪਾਉਂਦੀ ਹਾਂ ਆਲਵੇਜ਼, ਠੀਕ ਹੈ, ਓਕੇ ਜੀ। ਚਲੋ ਕੰਮ ਕਾਰ ਕਰਦੇ ਹਾਂ ਹੁਣ ਅੱਜ ਸਟਾਰਟ। ਅੱਜ ਨਾ ਸਵੇਰੇ ਅੰਬ ਲੈ ਕੇ ਰੱਖੇ ਸੀਗੇ ਮੰਮਾ ਨੇ, ਤੇ ਅੱਜ ਸਵੇਰੇ ਨਾ ਅੰਬ ਲੈ ਕੇ ਰੱਖੇ ਸੀ, ਅੰਬ ਦਾ ਥੋੜ੍ਹਾ ਜਿਹਾ ਪਾਉਣਾ ਵਾ ਅਚਾਰ, ਤੇ ਮੈਂ ਕਿਹਾ ਚੱਲ ਅੱਜ ਧੋ ਕੇ ਉਹਨਾਂ ਨੂੰ ਨੂਣ ਨਾਣ ਜਿਹਾ ਲਾ ਕੇ, ਹਲਦੀ ਨੂਣ ਲਾ ਕੇ ਜੋ ਵੀ ਹੁੰਦਾ ਉਹਦਾ ਪ੍ਰੋਸੈਸ ਸਟਾਰਟ ਕਰੀਏ, ਰੱਖ ਦਈਏ, ਨਹੀਂ ਤਾਂ ਗਰਮੀ ਦੇ ਵਿੱਚ ਕੋਈ ਚੀਜ਼ ਨਹੀਂ ਰਹਿ ਰਹੀ ਹੈਗੀ, ਬਸ ਸਭ ਖਰਾਬ ਹੋ ਰਹੀਆਂ ਨੇ ਸਭ। ਥੋੜ੍ਹੇ ਜਿਹੇ ਕੰਮ ਕਰ ਲਈਏ, ਅੱਜ ਹੈਗੇ ਨੇ ਕੰਮ ਕਾਰ ਥੋੜ੍ਹੇ ਜਿਹੇ ਜ਼ਿਆਦਾ। ਠੀਕ ਹੈ ਜੀ, ਚਲੋ ਵੀਡੀਓ ਕਰਦੇ ਆ ਕੰਟੀਨਿਊ। ਲਓ ਜੀ, ਮੈਂ ਚੱਕ ਲਿਆ ਵਾ ਟੱਬ, ਚੱਲੀਏ ਆਪਾਂ। ਟੱਬ ਧੋਂਗੀ, ਇਹਦੇ 'ਚ ਅਚਾਰ ਰੱਖਣਾ ਹੈ। ਠੀਕ ਹੈ, ਅੰਬ ਜਿਹੜੇ ਕਟਵਾਏ ਨੇ ਉਹ ਰੱਖਣੇ ਨੇ ਇਹਦੇ ਵਿੱਚ। ਲਓ ਜੀ, ਇੱਧਰ ਮੈਂ ਚਲੀ ਹਾਂ ਹੁਣ ਘਰ ਦੇ ਮੂਹਰਲੇ ਪਾਸੇ, ਜਿੱਧਰ ਆਪਣੇ ਸਮਰਸੀਬਲ ਲੱਗਿਆ ਹੋਇਆ ਬੋਰ ਹੈ ਨਾ। ਤੇ ਮੈਂ ਮੋਟਰ 'ਤੇ ਮੈਂ ਕਿਹਾ ਚੱਲ ਖੁੱਲ੍ਹੇ 'ਚ ਪਾਣੀ ਦੇ ਵਿੱਚ ਜਿਹੜੇ ਅੰਬ ਨੇ ਉਹ ਧੋਊਂਗੀ, ਕਿਉਂਕਿ ਮੈਨੂੰ ਨਹੀਂ ਨਾ ਮੈਂ ਵੀ ਸਵਾਦ ਜਿਹਾ ਹੁੰਦਾ ਵੀ ਘੁੱਟ ਘੁੱਟ ਪਾਣੀ 'ਚ ਟੂਟੀ ਦੇ ਨਾਲ ਧੋਈ ਚੱਲੇ ਹੈ ਨਾ। ਮੈਂ ਤਾਂ ਭਾਂਡੇ ਵੀ ਜਦੋਂ ਵੱਧ ਜਾਂਦੇ ਨੇ ਉਹ ਵੀ ਚੱਕ ਕੇ ਉੱਥੇ ਲੈ ਜਾਂਦੀ ਹੁੰਦੀ ਹਾਂ, ਉੱਥੇ ਬਹਿ ਕੇ ਧੋ ਲੈਂਦੀ ਹੁੰਦੀ ਹਾਂ ਨਾ।
ਨਹੀਂ ਜਮਾਂ ਵੀ ਨਹੀਂ।
ਅਤੇ ਹੁਣ ਤਾਂ ਇੰਨਾ ਮਜ਼ਾ ਆਉਂਦਾ, ਹੁਣ ਤਾਂ ਚਾਹੇ ਕੱਪੜੇ ਧੋਵੋ, ਕੁਛ ਕਰੋ ਹੈ ਨਾ, ਬਸ ਨਾਲ ਹੀ ਨਾਲ ਆਪਣਾ ਮੂੰਹ ਧੋਈ ਚੱਲੋ, ਆਪਦੇ 'ਤੇ ਪਾਣੀ ਪਾਈ ਚੱਲੋ। ਇੱਥੇ ਬੰਦੇ ਸੁੱਕਦੇ ਨੇ ਹੈ ਨਾ, ਇੰਨੀ ਗਰਮੀ ਪੈਂਦੀ ਆ। ਚੱਲ ਅੰਬ ਮੈਂ ਧੋ ਲਏ ਸੀ, ਕਿਉਂਕਿ ਅੰਕਲ ਵੀ ਸਵੇਰੇ ਜਿਹੜੇ ਕੱਟ ਕੇ ਗਏ ਨੇ ਅੰਬ, ਉਹ ਵੀ ਕਹਿੰਦੇ ਸੀ ਭਾਈ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਧੋ ਕਰ ਲਿਓ ਹੈ ਨਾ, ਵੀ ਫੇਰ ਪਾਇਓ। ਤਾਂ ਹੈਗਾ ਹੀ ਆ ਵੀ ਉਹ ਕਿਹੜਾ ਧੋ ਕੇ ਲੈ ਕੇ ਆਉਂਦੇ ਹੋਣੇ ਨੇ, ਉੱਦਾਂ ਹੀ ਕੱਟ ਲਿਆ ਹੈ ਨਾ। ਚਲੋ ਚੰਗੀ ਤਰ੍ਹਾਂ ਦੋ ਕੁ ਵਾਰੀ ਤਿੰਨ ਵਾਰੀ ਮੈਂ ਇਹਨਾਂ ਨੂੰ ਵਾਸ਼ ਕਰ ਲਿਆ ਸੀਗਾ। ਫਿਰ ਮੈਂ ਕਿਹਾ ਚੱਲ ਰੱਖ ਕੇ ਫਿਰ ਇਹਨਾਂ ਨੂੰ ਨੂਣ ਹਲਦੀ ਆਪਣਾ ਲਾਉਂਦੀ ਹਾਂ ਨਾ। ਪਾਣੀ 'ਚ ਹੱਥ ਪਾਉਂਦੇ ਤਾਂ ਇਹਨਾਂ ਦਿਨਾਂ 'ਚ ਐਂ ਹੁੰਦਾ ਵੀ ਬਸ ਕੱਢੇ ਹੀ ਨਾ ਹੈ ਨਾ, ਵੀ ਬਸ ਪਾਣੀ ਪਾਈ ਚੱਲੇ ਆਪਦੇ ਉੱਤੇ, ਪੈਰਾਂ 'ਤੇ ਠੰਡਾ ਠੰਡਾ ਪਾਣੀ ਪਾ ਕੇ ਇੰਨਾ ਮਜ਼ਾ ਆਉਂਦਾ ਵਾ। ਮੈਂ ਕਿਹਾ ਚੱਲ ਹੁਣ ਅੰਬ ਤਾਂ ਧੋ ਲਏ ਨੇ, ਮੈਂ ਆਪਣਾ ਫੇਸ ਵਾਸ਼ ਵੀ ਕਰ ਲਵਾਂ। ਮੇਰੇ ਫੇਸ ਨੂੰ ਇੰਨੀ ਕੁ ਜ਼ਿਆਦਾ ਗਰਮੀ ਆਉਂਦੀ ਹੈ ਨਾ, ਮੈਂ ਸਾਰਾ ਦਿਨ ਇੰਨਾ ਫੇਸ ਵਾਸ਼ ਕਰਦੀ ਹਾਂ ਗਰਮੀਆਂ ਦੇ ਵਿੱਚ ਨਾ, ਇੰਨਾ ਮੂੰਹ ਧੋਂਦੀ ਹਾਂ ਨਾ, ਮਤਲਬ ਐਂ ਹੁੰਦਾ ਵੀ ਪਾਣੀ ਪਾਈ ਚੱਲ ਫੇਸ 'ਤੇ, ਪਾਣੀ ਪਾਈ ਚੱਲ ਹੈ ਨਾ, ਇੰਨੀ ਹੀਟ ਨਿਕਲਦੀ ਆ। ਗਰਮੀ ਤਾਂ ਇੰਨੀ ਆ ਯਾਰ। ਹੁਣ ਡੋਲੀ ਮੈਨੂੰ ਕਹਿੰਦੀ ਸੀ ਇੱਥੇ, ਕਹਿੰਦੀ ਦੀਦੀ ਤੁਹਾਡੀ ਨਾ ਟੀ-ਸ਼ਰਟ ਸਾਰੀ ਗਿੱਲੀ ਹੋ ਗਈ। ਮੈਂ ਕਿਹਾ ਕੋਈ ਨਾ, ਇੱਥੇ ਬੰਦੇ ਸੁੱਕਦੇ ਇੰਨੇ, ਧੁੱਪ ਸੇਕ ਰਾਂ, ਮੇਰੀ ਟੀ-ਸ਼ਰਟ ਨਾ ਸੁੱਕੂਗੀ। ਫਿਰ ਮੈਂ ਆਪਣੇ ਜਿਹੜੇ ਅੰਬ ਸੀਗੇ ਉਹਨਾਂ ਦੇ ਵਿੱਚ ਹਲਦੀ ਅਤੇ ਨਮਕ ਪਾ ਕੇ ਮੈਂ ਕਿਹਾ, ਮੰਮਾ ਕਹਿੰਦੇ ਇੱਕ ਰਾਤ ਲਈ ਪਹਿਲਾਂ ਇਹਨਾਂ ਨੂੰ ਰੱਖ ਦੇ ਵੀ ਤਾਂ ਕਿ ਇਹਦੇ ਵਿੱਚ ਜਿਹੜਾ ਪਾਣੀ ਜਿਹਾ ਵਾ ਉਹ ਨਿਕਲ ਜਾਊਗਾ ਹੈ ਨਾ, ਵੀ ਇਹਦੇ ਵਿੱਚ ਜਿਹੜਾ ਆਪਣਾ ਨੂਣ ਅਤੇ ਹਲਦੀ ਵਿੱਚ ਚਲਿਆ ਜਾਊਗਾ ਇਹਦੇ। ਠੀਕ ਹੈ ਜੀ। ਵੈਸੇ ਅੰਬ ਦਾ ਅਚਾਰ ਹੈ ਨਾ ਕਿਹਦਾ ਕਿਹਦਾ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਤਾਂ ਬਹੁਤ ਸਵਾਦ ਲੱਗਦਾ, ਬਹੁਤ ਮੇਰਾ ਫੇਵਰੇਟ ਹੈ ਇਹ। ਅਤੇ ਦੂਜਾ ਹੈ ਨਾ, ਮੈਨੂੰ ਤਾਂ ਲੱਗਦਾ ਹੁਣ ਹਰ ਇੱਕ ਘਰ ਦੇ ਵਿੱਚ ਇਹ ਪ੍ਰੋਸੈਸ ਜਿਹੜਾ ਵਾ ਸਟਾਰਟ ਹੋ ਗਿਆ ਹੋਣਾ ਆਲਮੋਸਟ, ਕਈਆਂ ਨੇ ਪਾ ਲਿਆ ਹੋਣਾ ਅਚਾਰ, ਕਈ ਪਾਉਣ ਲੱਗੇ ਹੋਣੇ ਨੇ ਹੈ ਨਾ। ਹੁਣ ਤਾਂ ਵੈਸੇ ਬਾਹਰੋਂ ਵੀ ਕਟਵਾਇਆ ਵਗੈਰਾ ਮਿਲ ਜਾਂਦਾ ਵਾ, ਮੈਨੂੰ ਨਹੀਂ ਉਹ ਚੰਗਾ ਲੱਗਦਾ। ਜਿਹੜਾ ਆਪਾਂ ਆਪਦੀ ਅੱਖਾਂ ਦੇ ਸਾਹਮਣੇ ਬਿਠਾ ਕੇ ਚੀਜ਼ ਕਰਵਾ ਲੈਣੀ ਆ ਹੈ ਨਾ, ਉਹਦੇ ਵਰਗੀ ਰੀਸ ਥੋੜ੍ਹੋ ਆ। ਅਤੇ ਕੱਲ੍ਹ ਪਰਸੋਂ ਮੰ ਮੰਡੀ ਗਏ ਸੀ, ਮਾਮੀ ਜੀ ਦੱਸਦੇ ਸੀ, ਕਹਿੰਦੇ ਉੱਥੇ ਵੀ ਹੈ ਨਾ ਇੱਦਾਂ ਵੀ ਢੇਰ ਜਿਹਾ ਲੱਗਿਆ ਸੀ, ਅੰਬ ਕੱਟ ਕੇ ਦੇ ਰਹੇ ਸੀ। ਆਏ ਹਾਏ, ਕਿਵੇਂ ਲੋਕ ਲੈ ਲੈਂਦੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਹੈ ਨਾ, ਵੀ ਅੱਜ ਕੱਲ੍ਹ ਇੰਨੀਆਂ ਬਿਮਾਰੀਆਂ ਚੱਲੀਆਂ ਹੋਈਆਂ, ਇੰਨਾ ਅਨਹਾਈਜੀਨਿਕਲੀ ਸਾਰੇ ਕੋਈ ਕੰਮ ਕਰਦੇ ਨੇ ਹੈ ਨਾ। ਜਿਹੜਾ ਆਪ ਆਪਣੇ ਬੰਦੇ ਨੇ ਹੱਥ ਨਾਲ ਸਾਫ਼ ਸਫਾਈ ਦੇ ਨਾਲ ਕੰਮ ਕਰਨਾ। ਪਾਇਆ ਹੋਇਆ ਅੰਬ ਅਚਾਰ ਵੀ ਮਿਲ ਰਿਹਾ ਸੀ। ਅਤੇ ਇੱਥੇ ਮੇਰੇ ਹੱਥ ਨੂੰ ਲੱਗੀ ਸੀ ਹਲਦੀ, ਮੈਂ ਡੋਲੀ ਨੂੰ ਕਿਹਾ ਲੈ ਡੋਲੀ ਤੇਰੇ ਮੂੰਹ 'ਤੇ ਲੇਪ ਕਰ ਦੇਵਾਂ ਮੈਂ ਹੈ ਨਾ।
ਬੂਟਿਆਂ ਨੂੰ ਪਾਣੀ ਵੀ ਦੇ ਦੀ।
ਬਹੁਤ ਗਰਮੀ ਆ, ਲੋਹੜਿਆਂ ਦੀ ਗਰਮੀ ਆ। ਅੱਜ ਮੈਂ ਹੈਂ ਡੋਲੀ, ਅੱਜ ਮੈਂ ਇੱਕ ਵੀਡੀਓ ਦੇ ਵਿੱਚ ਸੁਣਿਆ, ਉਹ ਕਹਿੰਦੇ ਵੀ ਨਾ ਸੂਰਜ ਦੀ ਘਰ ਵਾਲੀ ਪੇਕੇ ਚਲੀ ਗਈ ਤੇ ਸੂਰਜ ਜਵਾਕ ਛੱਡ ਗਈ ਸੂਰਜ ਕੋਲੇ।
ਹਾਂਜੀ
ਕਹਿੰਦੇ ਹੁਣ ਸੂਰਜ ਇੰਨਾ ਤਪਿਆ ਫਿਰਦਾ ਵਾ ਨਾ, ਤਾਂ ਹੀ ਇੰਨੀ ਗਰਮੀ ਪਾ ਰਿਹਾ ਵੀ ਜਾਣ ਲੱਗੀ ਜਵਾਕ ਨਹੀਂ ਸਾਂਭ ਹੁੰਦੇ ਹੁਣ, ਤੇ ਜਾਣ ਲੱਗੇ ਕਹਿੰਦੇ ਆਪਦੇ ਕਮ ਸੇ ਕਮ ਚੰਦ ਮਾਮੇ ਕੋਲੇ ਛੱਡ ਜਾਂਦੀ ਹੈ ਨਾ।
ਹਾਂਜੀ। ਜਵਾਕ ਜਵਾਕ ਸਾਂਭ ਨਹੀਂ ਹੋ ਰਿਹਾ ਹੁਣ ਤਾਂ। ਹਾਂ, ਸੂਰਜ ਤਾਂ ਨਾ ਤਪਦਾ ਇੰਨਾ।
ਸੂਰਜ ਤਾਂ ਨਾ ਤਪਦਾ ਇੰਨਾ, ਉਹ ਸਤਿਆ ਪਿਆ।
ਇਹ ਬਹੁਤ
ਆ ਜਾਓ ਜੀ, ਅਸੀਂ ਬੈਠੇ ਸੀ, ਹੁਣ ਤਾਂ ਬੱਦਲ ਵੀ ਹੋਣ ਲੱਗ ਗਿਆ ਵਾ ਹਨਾ। ਅੱਜ ਮੈਂ ਲੱਗੀ ਆ, ਮੈਂ ਕਿਹਾ ਚੱਲ ਲਸਣ ਅਦਰਕ ਦੀ ਪੇਸਟ ਬਣਾ ਕੇ ਰੱਖ ਲਵਾਂ। ਮੈਂ ਕਿਹਾ ਲਸਣ ਅਦਰਕ ਦੀ ਪੇਸਟ ਬਣਾ ਕੇ ਰੱਖ ਲਵਾਂ, ਫਿਰ ਸੌਖਾ ਜਿਹਾ ਰਹਿੰਦਾ ਹਨਾ ਆਪਦਾ ਤੜਕਾ ਵਗੈਰਾ ਲਾਉਣ ਨੂੰ। ਤੇ ਇੱਕ ਹੁਣ ਹੋ ਗਈਆਂ ਨੇ ਛੁੱਟੀਆਂ, ਤੇ ਬਸ ਇਹ ਹੁੰਦਾ ਵੀ ਦਾਲ ਸਬਜ਼ੀ ਬਣਾਉਣ ਲੱਗੇ ਆਪਦਾ ਥੋੜ੍ਹਾ ਜਿਹਾ ਛੇਤੀ ਛੇਤੀ ਬੰਦਾ ਕਰ ਲੈਂਦਾ। ਇੱਕ ਮੈਂ ਹਰੀਆਂ ਮਿਰਚਾਂ ਦੀ ਜਿਹੜੀ ਆ ਉਹ ਪੇਸਟ ਬਣਾ ਕੇ, ਪੇਸਟ ਨਹੀਂ ਮਤਲਬ ਦਰਦਰੀ ਜਿਹੀ ਕੁੱਟ ਕੇ ਰੱਖ ਲੈਂਦੀ ਹੁੰਦੀ ਆ। ਮੈਨੂੰ ਲੱਗਦਾ ਹਵਾ ਕਰਕੇ ਤੁਹਾਨੂੰ ਮੇਰੀ ਆਵਾਜ਼ ਨਹੀਂ ਕਲੀਅਰ ਨਹੀਂ ਆਉਂਦੀ ਹੋਣੀ। ਮਿਰਚਾਂ ਨੂੰ ਮੈਂ ਦਰਦਰਾ ਜਿਹਾ ਕੁੱਟ ਕੇ ਰੱਖ ਲੈਂਦੀ ਹੁੰਦੀ। ਲਓ ਜੀ, ਇੱਥੇ ਅਸੀਂ ਦੋਨੇ ਭੈਣਾਂ ਬੈਠ ਗਈਆਂ ਸੀ ਆਪਣਾ ਅਗਲਾ ਕੰਮ ਕਾਰ ਕਰਨ। ਅੱਜ ਜਿਹੜੀ ਮੈਂ ਇਹ ਮਿਰਚਾਂ ਦੀ ਪਹਿਲਾਂ ਜਿਹੜੀ ਪੇਸਟ ਕੁੱਟਣ ਲੱਗੀ ਆ, ਬਣਾਉਣ ਲੱਗੀ ਆ ਸੌਰੀ, ਮਤਲਬ ਮੈਂ ਦਰਦਰੀ ਜਿਹੀ ਰੱਖਣੀ ਆ ਥੋੜ੍ਹੀ ਜਿਹੀ, ਵੀ ਚਮਚਾ ਕੱਢ ਕੇ ਆਪਦਾ ਤੜਕੇ 'ਚ ਪੈ ਜਾਈਦਾ, ਕਿਉਂਕਿ ਰੋਜ਼-ਰੋਜ਼ ਮਿਰਚਾਂ ਕੱਟਣੀਆਂ ਫਿਰ ਐਵੇਂ ਔਖਾ ਮੂੰਹਾਂ ਜਿਹੇ ਨੂੰ ਹੱਥ ਲੱਗ ਜਾਂਦੇ ਨੇ ਨਾ, ਬਹੁਤ ਮਤਲਬ ਔਖਾ ਜਿਹਾ ਹੁੰਦਾ ਹੈ ਨਾ। ਅਤੇ ਮਿਰਚਾਂ ਮੈਂ ਧੋ ਕੇ ਜਿਹੜੀਆਂ ਨੇ ਪਹਿਲਾਂ ਮੈਂ ਕਿਹਾ ਚੱਲ ਡੰਡੀਆਂ ਕੱਢ ਕੇ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਕੁੱਟ ਲਵਾਂ। ਮੈਂ ਡੋਲੀ ਨੂੰ ਕਿਹਾ, ਮੈਂ ਡੋਲੀ ਤੂੰ ਕੁੱਟ ਲਾ, ਕਹਿੰਦੀ ਨਹੀਂ, ਇਹ ਤਾਂ ਮਿਰਚਾਂ ਤੋਂ ਇੰਨਾ ਚੱਲਦੀ ਆ ਨਾ ਵੀ ਜੇ ਇਹਨੂੰ ਚਟਣੀ ਬਣਾਉਣ ਨੂੰ ਵੀ ਕਹਿ ਦਿਓ ਤਾਂ ਇਹਨੇ ਪਹਿਲਾਂ ਆਪਦਾ ਮੂੰਹ ਕਵਰ ਕਰਨਾ ਹੁੰਦਾ ਵਾ ਹੈ ਨਾ, ਫੇਸ ਕਵਰ ਕਰਦੀ ਆ ਪਹਿਲਾਂ ਇਹ ਆਪਦਾ, ਵੀ ਕਿਤੇ ਛਿੱਟਾ ਪੈ ਕੇ ਮੇਰੇ ਜਲਣ ਨਾ ਹੋਣ ਲੱਗ ਜਾਵੇ। ਫਿਰ ਕਹਿੰਦੀ ਲਿਆਓ ਦੀਦੀ ਮੈਂ ਡੰਡੀਆਂ ਕੱਟਦੀ ਹਾਂ ਇਹਨਾਂ ਦੀਆਂ, ਵੀ ਤੁਸੀਂ ਕੁੱਟ ਦਿਓ ਇਹਨਾਂ ਨੂੰ ਹੈ ਨਾ, ਕਿਉਂਕਿ ਮੌਸਮ ਵੀ ਜਿਹੜਾ ਵਾ ਨਾ ਮਤਲਬ ਠੰਡਾ ਜਿਹਾ ਤਾਂ ਹੋਣ ਲੱਗ ਗਿਆ, ਬਟ ਬੱਦਲ ਹੋਣ ਲੱਗ ਗਏ ਸੀ ਇੱਕੋ ਦਮ। ਦਿਨ ਇੰਨੀ ਛੇਤੀ ਛਿਪਣਾ ਸ਼ੁਰੂ ਹੋ ਜਾਂਦਾ ਨਾ, ਸ਼ਾਮ ਨੂੰ ਐਂ ਹੁੰਦਾ ਖੁੱਲ੍ਹਾ ਵਿਹੜੇ ਜਿਹੇ 'ਚ ਬਹਿ ਕੇ ਕੰਮ ਕਰੀਏ, ਫਿਰ ਟਾਈਮ ਛੇਤੀ ਹੋਣ ਲੱਗ ਜਾਂਦਾ।
ਹੁਣ ਇਸ ਵਕਤ ਤੁਸੀਂ ਸਾਰੇ ਅਹ, ਹਿਸਾਬ ਲਾ ਲਓ ਦੀਦੀ, ਕਿੰਨੇ ਟਾਈਮ ਹੋਇਆ ਹੋਊਗਾ? ਪੌਣੇ ਸੱਤ ਟਾਈਮ ਹੋਇਆ ਹੋਇਆ ਵਾ ਹੈ ਦੀਦੀ, ਹੱਦ ਸੱਤ ਓ ਕਲੋਕ ਹੋ ਗਏ ਹੋਣਗੇ।
ਹੂੰ
ਔਰ ਸਾਡੇ ਦੇਖਦੇ ਹੀ ਦੇਖਦੇ ਮੌਸਮ 'ਚ ਚੇਂਜ ਦੇਖੋ।
ਮੈਂ ਕੈਮਰੇ ਨੂੰ ਹਾਂ
ਹਾਂਜੀ, ਮੌਸਮ 'ਚ ਇੰਨਾ ਚੇਂਜ ਆ ਗਿਆ ਨਾ, ਓ ਵਾਓ। ਵੈਸੇ ਇਹ ਫੈਕਟ ਹੁਣ ਸ- ਮਤਲਬ ਗੱਲ ਪੂਰੀ ਡਿਕਲੇਅਰ ਹੋ ਗਈ ਆ, ਹੈ ਨਾ ਰੂਪਾ, ਕਿ ਜਿਸ
ਜਦੋਂ ਅਸੀਂ ਰੂਮ ਤੇ ਕਿਚਨ ਸਾਫ਼ ਕਰ ਲੈਂਦੇ ਹਾਂ, ਅਸੀਂ ਤਾਂ ਰੋਜ਼ ਝਾਟੜੀਆਂ ਕਰ ਦਿਆ ਕਰਨਾ, ਕਮ ਸੇ ਕਮ ਮੌਸਮ ਤਾਂ ਠੀਕ ਰਹੇ।
ਮੈਂ ਤੈਨੂੰ ਕਿਹਾ ਸੀ ਦੀਦੀ,
ਤੁਹਾਨੂੰ ਪਤਾ ਐਤਕੀ ਅਸੀਂ ਜਾਣ ਕੇ ਕਰਿਆ, ਹਾਏ ਬਹੁਤ ਅੱਗ ਬੜ ਬਰਨ ਲੱਗ ਗਈ ਸੀ ਦੋ ਤਿੰਨ ਦਿਨ ਦੀ। ਅੱਜ ਅਸੀਂ ਚੱਕ ਕੇ ਕਿਚਨ ਵੀ ਝਾੜਤੀ, ਰੂਮ ਵੀ ਝਾੜਤਾ। ਆ ਗਏ ਫੁੱਫੜ ਜੀ, ਬੱਦਲ ਆ ਗਿਆ।
ਬਸ ਸਵੇਰੇ ਕਿਚਨ ਝਾੜਤੀ ਤੇ ਹੁਣ ਅਸੀਂ ਰੂਮ ਸਾਫ਼ ਕਰ ਲਿਆ ਸੀ, ਮਤਲਬ ਪੋਚਾ ਨਹੀਂ ਸੀ ਲਾਇਆ, ਝਾੜੂ ਵਗੈਰਾ ਸਭ, ਡਸਟਿੰਗ ਸਭ ਕਰ ਲਈ ਸੀਗੀ। ਤੇ ਬੱਦਲ ਦੇਖੋ ਕਿੰਨਾ ਵਾ, ਤੁਹਾਨੂੰ ਦਿਖਾਉਣੀ ਆ, ਹੁਣੇ ਦਿਖਾਉਣੀ ਆ ਤੁਹਾਨੂੰ। ਹਲੇ ਨਾ ਜ਼ਿਆਦਾ ਬਲੈਕ।
ਡੋਲੀ ਡੋਲੀ ਤੂੰ ਅਚਾਰ ਚੱਕ ਲੈ, ਤੈਨੂੰ ਮੈਂ ਦਿੰਦੀ ਨਹੀਂ, ਮਿੰਟ 'ਚ ਹਨੇਰੀ ਆ ਜਾਣੀ ਆ ਯਾਰ।
ਓਕੇ ਦੀਦੀ ਜੀ, ਪੂਰਾ ਹਨੇਰੀ ਵਾਲਾ ਮੌਸਮ ਹੋ ਗਿਆ। ਵੈਸੇ ਬੈਕ ਕੈਮਰੇ ਨਾਲ ਦਿਖ ਨਹੀਂ ਰਿਹਾ, ਪਰ ਪੂਰਾ ਬਲੈਕ ਹੋ ਚੁੱਕਿਆ ਹੈ। ਆ ਦੇਖ, ਆ ਦੇਖ ਲਓ, ਆ ਦੇਖੋ, ਡਿਫਰੈਂਸ ਲੱਗਦਾ ਨਾ ਆਹ ਤੇ ਆਹ।
ਓ ਗੋਡ, ਹਨੇਰੀ ਬਹੁਤ ਆ ਚੁੱਕੀ ਆ।
ਲਓ ਜੀ, ਇੱਥੇ ਮੇਰੀ ਮਿਰਚਾਂ ਜਿਹੜੀਆਂ ਨੇ ਮੈਂ ਕੁੱਟ ਲਈਆਂ ਨੇ ਅਤੇ ਮੈਂ ਲਈਆਂ ਨੇ ਇੱਥੇ ਇਹ ਬਰਨੀਆਂ ਆਪਣੀਆਂ ਹੈ ਨਾ, ਜਿਹੜੀਆਂ ਅਚਾਰ ਵਾਲੀਆਂ ਛੋਟੀਆਂ ਛੋਟੀਆਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਮੈਂ ਪਾ ਕੇ ਰੱਖ ਦਿੰਦੀ ਹਾਂ ਜਾਂ ਫਿਰ ਮੈਂ ਸਟੀਲ ਜਾਂ ਕੱਚ ਦੇ ਭਾਂਡੇ 'ਚ। ਮੈਂ ਸਾਰਿਆਂ ਨੂੰ ਇਹ ਗੱਲ ਕਹਿੰਦੀ ਹਾਂ ਵੀ ਦੇਖੋ, ਇਹ ਚੀਜ਼ਾਂ ਨਾ ਜਿਹੜੀਆਂ ਨੇ, ਇਹਨਾਂ ਨੂੰ ਪਲਾਸਟਿਕ ਦੇ ਭਾਂਡੇ ਦੇ ਵਿੱਚ ਨਾ ਰੱਖਿਆ ਕਰੋ ਹੈ ਨਾ, ਕਿਉਂਕਿ ਫਿਰ ਇਹ ਉਹਦੇ ਵਿੱਚ ਨਹੀਂ ਰਹਿੰਦੀਆਂ ਹੈਗੀਆਂ ਲੰਬੇ ਸਮੇਂ ਤੱਕ। ਇੱਥੇ ਮੈਂ ਬੈਠ ਗਈ ਸੀਗੀ ਆਪਣਾ ਜਿਹੜਾ ਲਸਣ ਅਦਰਕ ਦੀ ਪੇਸਟ ਆ ਉਹ ਬਣਾਉਣ। ਬਾਹਰ ਮੀਂਹ ਪੈਣ ਲੱਗ ਗਿਆ ਸੀਗਾ ਅਤੇ ਸਾਡਾ ਕੰਮ ਵਿੱਚ ਹੀ ਰੁਕ ਗਿਆ।
ਯਾਰ ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਾਂ, ਰੋਜ਼-ਰੋਜ਼ ਲਸਣ ਅਦਰਕ ਇੱਕ ਤਾਂ ਨਾ ਕੁੱਟ ਕੇ ਇਹ ਚੀਜ਼ਾਂ ਪਾਉਣ ਦੇ ਨਾਲ ਇਹਨਾਂ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ। ਦੂਜੀ ਗੱਲ ਆ ਨਾ ਵੀ ਰੋਜ਼-ਰੋਜ਼ ਕਰਨ ਨਾਲੋਂ ਇੱਕਣ ਪੇਸਟ ਬਣਾ ਕੇ ਫਰਿੱਜ 'ਚ ਲਾ ਲਵੇ, ਜਿਵੇਂ ਦਸ ਕੁ ਪੰਦਰਾਂ ਕੁ ਦਿਨ ਦੀ, ਠੀਕ ਹੈ, ਤੇ ਬੜਾ ਸੋਹਣਾ ਉਹੀ ਸਵਾਦ ਰਹਿੰਦਾ, ਉਹੀ ਸਭ ਟੇਸਟ, ਸਭ ਕੁਛ ਉੱਕਣ ਹੀ ਰਹਿੰਦਾ ਆ। ਕੱਢੋ ਚਮਚਾ, ਪਾਓ ਤੇ ਕੰਮ ਕਾਰ ਕਰ ਲਓ, ਸਬਜ਼ੀਆਂ ਬਣਾ ਲਓ। ਬਹੁਤਾ ਤਾਂ ਮੈਂ ਆਪਣੀ ਡੋਲੀ ਲਈ ਬਣਾ ਕੇ ਦਿੰਦੀ ਹੁੰਦੀ ਹਾਂ। ਮੇਰੀ ਇਹ ਛੋਟੀ ਭੈਣ ਨਾ ਬਹੁਤ ਟਾਈਮ ਲਾਉਂਦੀ ਆ ਤੜਕਾ ਲਾਉਣ ਨੂੰ, ਤੇ ਜੇ ਉਹਨੂੰ ਭੈਣ ਨੂੰ ਮੇਰੀ ਨੂੰ ਕੱਟਣ ਨੂੰ ਕਹਿ ਦੋ, ਫਿਰ ਤਾਂ ਐਂ ਲੱਗਦਾ ਹੁੰਦਾ ਵੀ ਦਾਲ ਸਬਜ਼ੀ ਦੂਜੇ ਦਿਨ ਮਿਲੂਗੀ। ਹੋਰ ਬਹੁਤ ਕਹੀਦਾ ਵਾ, ਥੋੜ੍ਹਾ ਤੇਜ਼ ਹੱਥ ਲਾਇਆ ਕਰ। ਹੋਰ ਸਕਿਨ ਕੇਅਰ ਦੀ ਕਿਹੜੀ ਵੀਡੀਓ ਚਾਹੁੰਦੇ ਹੋ, ਹੇਅਰ ਕੇਅਰ ਦੀ ਕਿਹੜੀ ਵੀਡੀਓ ਚਾਹੁੰਦੇ ਹੋ, ਦੱਸ ਦਿਓ, ਠੀਕ ਹੈ ਜੀ। ਬਾਕੀ ਜਿਨ੍ਹਾਂ ਨੇ ਵੀ ਵਾਲ ਝੜਨ ਦੇ ਲਈ ਮੇਰੇ ਤੋਂ ਹੋਰ ਵੀਡੀਓਜ਼ ਮੰਗੀਆਂ ਹੋਈਆਂ ਨੇ, ਜ਼ਰੂਰ ਦਊਂਗੀ, ਜ਼ਰੂਰ ਬਣਾਉਂਗੀ ਮੈਂ ਸੌਖੀਆਂ ਸੌਖੀਆਂ ਚੀਜ਼ਾਂ ਦੇ ਨਾਲ ਨਾਲੇ, ਠੀਕ ਹੈ। ਤੇ ਤੁਸੀਂ ਲਾ ਕੇ ਦੇਖਿਓ, ਕੰਡੀਸ਼ਨ ਵੀ ਸੋਹਣੀ ਹੋ ਜਾਊਗੀ ਵਾਲਾਂ ਦੀ, ਬਾਉਂਸ ਵੀ ਆਊਗਾ ਵਾਲਾਂ ਦੇ ਵਿੱਚ, ਹੈਲਦੀ ਹੋ ਜਾਣਗੇ ਸਾਰੇ ਵਾਲ, ਵਧਣ ਵੀ ਲੱਗ ਜਾਣਗੇ, ਠੀਕ ਹੈ ਮੇਰੀ ਭੈਣੋ।
ਅਤੇ ਇੱਥੇ ਮੈਂ ਜਿਹੜੀ ਲਸਣ ਅਦਰਕ ਦੀ ਆਪਣੀ ਪੇਸਟ ਆ ਉਹਨੂੰ ਪੂਰੀ ਸਮੂਥ ਨਹੀਂ ਬਣਾਉਣਾ ਹੈਗਾ, ਥੋੜ੍ਹਾ ਦਰਦਰੀ ਜਿਹੀ ਰੱਖੂੰਗੀ ਇਹਨੂੰ ਵੀ ਮੈਂ। ਪਰ ਇਹਦੇ ਵਿੱਚ ਮੈਂ ਕੀ ਹੈ ਕਿ ਇੱਕ ਚਮਚਾ ਨ ਆਪਣਾ ਨਮਕ ਨੂਣ ਦਾ ਅਤੇ ਇੱਕ ਤੋਂ ਡੇਢ ਚਮਚਾ ਅਤੇ ਇੱਕ ਚਮਚਾ ਭਰ ਕੇ ਮੈਂ ਹਲਦੀ ਦਾ ਪਾ ਦੇਣਾ। ਵੈਸੇ ਤਾਂ ਮੈਂ ਆਪਣੇ ਮਸਾਲੇ ਵੀ ਤਿੰਨ ਇਹਦੇ ਵਿੱਚ ਐਡ ਔਨ ਕਰਦੀ ਹੁੰਦੀ ਹਾਂ, ਗਰਮ ਮਸਾਲੇ ਦਾ, ਸੁੱਕਾ ਧਨੀਆ ਪਾਊਡਰ ਅਤੇ ਜਿਹੜਾ ਜੀਰਾ ਪਾਊਡਰ ਹੈ ਨਾ। ਉਹਦੇ ਨਾਲ ਕੀ ਹੈ ਕਿ ਮਤਲਬ ਨਮਕ ਅਤੇ ਹਲਦੀ ਤਾਂ ਜ਼ਰੂਰ ਹੀ ਪਾਓ। ਇਹਦੇ ਨਾਲ ਕੀ ਹੈ ਕਿ ਤੁਸੀਂ ਚਾਹੇ ਪੰਦਰਾਂ ਦਿਨ ਲਈ ਰੱਖ ਲਓ, ਚਾਹੇ ਮਹੀਨੇ ਲਈ ਰੱਖ ਲਓ ਹੈ ਨਾ, ਬਟ ਕੱਚ ਦੇ, ਸਟੀਲ ਦੇ ਜਾਂ ਫਿਰ ਇੱਦਾਂ ਦੀਆਂ ਬਰਨੀਆਂ ਦੇ ਵਿੱਚ ਪਾ ਕੇ, ਪਲਾਸਟਿਕ ਦੇ ਵਿੱਚ ਮੈਂ ਨਹੀਂ ਕਹਿੰਦੀ ਹੈਗੀ। ਉਹਦੇ ਨਾਲ ਕੀ ਹੈ ਕਿ ਜਿੰਨਾ ਟਾਈਮ ਮਰਜ਼ੀ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਲਓ, ਨਾ ਤਾਂ ਇਹਨਾਂ ਦਾ ਸਵਾਦ ਵਿਗੜਦਾ, ਸੇਮ ਟੇਸਟ ਰਹਿੰਦਾ, ਸੇਮ ਕਲਰ ਰਹਿੰਦਾ ਵਾ ਇਹਦਾ। ਬਈ ਜਿਵੇਂ ਆਪਾਂ ਫਰੈਸ਼ ਕਹਿ ਲਓ ਵੀ ਕੁੱਟਦੇ ਹਾਂ ਉਵੇਂ ਫਰਿੱਜ 'ਚ ਆਪਾਂ ਲਾ ਲੈਣਾ ਵਾ ਇਹਨੂੰ ਅਤੇ ਕੱਢੀ ਚੱਲੋ, ਆਪਣਾ ਵਰਤੀ ਚੱਲੋ ਹੈ ਨਾ। ਇਹਦੇ ਨਾਲ ਥੋੜ੍ਹੇ ਕੰਮ ਆਪਣੇ ਸੌਖੇ ਹੋ ਜਾਂਦੇ ਨੇ, ਇਹਨੇ ਸਮਾਰਟ ਵਰਕ you know ਵੀ ਆਪਾਂ ਕਹਿ ਲਓ ਵੀ ਆਪਣਾ ਟਾਈਮ ਘੱਟ ਲੱਗਦਾ ਵਾ ਕਿ ਸਾਡਾ ਛੇਤੀ ਆਪਾਂ ਦਾਲ ਸਬਜ਼ੀ ਬਣਾਉਣੀ ਆ, ਸਵਾਦ ਵੀ ਬਣੇ, ਛੇਤੀ ਵੀ ਬਣੇ। ਅਤੇ ਫਿਰ ਇਹ ਚੀਜ਼ਾਂ ਆਪਾਂ ਅਗਰ ਕਰਕੇ ਰੱਖ ਲਾਂਗੇ ਹੈ ਨਾ, ਅਤੇ ਵਧੀਆ ਗੱਲ ਆ ਹੈ ਨਾ ਵੀ ਆਪਣਾ ਕੰਮ ਛੇਤੀ ਹੋ ਜਾਂਦਾ। ਮੈਂ ਤਾਂ ਕਰ ਲੈਂਦੀ ਹੁੰਦੀ ਹਾਂ ਅਤੇ ਮੈਂ ਤਾਂ ਲਸਣ ਅਦਰਕ ਦੀ ਪੇਸਟ ਕਦੇ ਵੀ ਬਜ਼ਾਰੀ ਨਾ ਮੈਂ ਮਾਮੀ ਜੀ ਉਹਨਾਂ ਨੂੰ ਕਦੇ ਲੈਣ ਦਿੱਤੀ ਆ, ਨਾ ਮੈਂ ਆਪ ਕਦੇ ਲਈ ਆ। ਮੈਂ ਤਾਂ ਘਰ ਹੀ ਬਣਾ ਕੇ ਰੱਖਦੀ ਹੁੰਦੀ ਹਾਂ। ਜਦੋਂ ਮੇਰੀ ਮੈਨੂੰ ਲੱਗੇ ਵੀ ਖਤਮ ਹੋਣ 'ਤੇ ਆ, ਵੀ ਬਸ ਹੁਣ ਥੋੜ੍ਹਾ ਜਿਹਾ ਦੋ ਚਾਰ ਚਮਚੇ ਰਹਿ ਗਏ ਨੇ, ਆਪਾਂ ਜਦ ਹੀ ਲੈ ਕੇ ਲਸਣ ਅਦਰਕ ਜਿਹੜੀ ਆ ਉਹਨੂੰ ਕੁੱਟ ਲੈਣਾ ਹੁੰਦਾ ਬਸ। ਫਿਰ ਇਹਨਾਂ ਬਰਨੀਆਂ ਦੇ ਉੱਤੇ ਮੈਂ ਤੁਸੀਂ ਕੱਪੜਾ ਵਗੈਰਾ ਵੀ ਬੰਨ੍ਹਣਾ ਉਹ ਵੀ ਬੰਨ੍ਹ ਲਿਓ, ਬਟ ਮੈਂ ਤਾਂ ਜਿਹੜਾ ਫੂਡ ਪੇਪਰ ਹੁੰਦਾ ਵਾ ਇਹਨੂੰ ਲਾ ਲੈਂਦੀ ਹੁੰਦੀ ਹਾਂ ਉੱਪਰ ਅਤੇ ਬਰਨੀਆਂ ਦੇ ਢੱਕਣ ਰੱਖ ਦਿੰਦੀ ਹੁੰਦੀ ਹਾਂ ਅਤੇ ਫਰਿੱਜ 'ਚ ਆਪਾਂ ਇਹਨਾਂ ਨੂੰ ਰੱਖ ਦੇਣਾ ਵਾ, ਹੈ ਨਾ। ਉਹਦੇ ਨਾਲ ਕੀ ਆ ਕਿ ਜਿਵੇਂ ਦੀ ਫਰੈਸ਼ ਇਹਦਾ ਟੇਸਟ, ਇਹਦਾ ਇਹਦੀ ਮਤਲਬ ਜਿਵੇਂ ਦਿਖਦੀ ਆ ਜਾਂ ਜੋ ਵੀ ਉਵੇਂ ਹੀ ਰਹਿੰਦੀ ਆ, ਹੈ ਨਾ। ਠੀਕ ਹੈ ਜੀ। ਹੁਣ ਅੱਜ ਇਹ ਕੰਮ ਮੈਂ ਕਰਨੇ ਸੀਗੇ ਅਤੇ ਫਿਰ ਮੈਂ ਕਿਹਾ ਚਲੋ ਅੱਜ ਵੀਡੀਓ ਵੀ ਬਣਾ ਲੈਂਦੀ ਹਾਂ, ਕਿਉਂਕਿ ਜਦੋਂ ਮੈਂ ਸ਼ਾਰਟ ਵੀਡੀਓ ਬਣਾਈ ਸੀਗੀ ਨਾ, ਉਹਦੇ 'ਚ ਵੀ ਮੈਨੂੰ ਕਮੈਂਟ ਆਏ ਸੀਗੇ ਵੀ ਤੁਸੀਂ ਇਹਦੇ 'ਤੇ ਲੌਂਗ ਵੀਡੀਓ ਬਣਾ ਕੇ ਦੱਸੋ। ਨਮਕ ਅਤੇ ਹਲਦੀ ਵਿੱਚ ਜ਼ਰੂਰ ਪਾ ਲਿਓ, ਕਿਉਂਕਿ ਉਹ ਨੈਚੁਰਲ ਪ੍ਰੀਜ਼ਰਵੇਟਿਵਸ ਹੁੰਦੇ ਨੇ ਕਿ ਆਪਾਂ ਜਿੰਨੇ ਲੰਬੇ ਸਮੇਂ ਤੱਕ ਇਹਨਾਂ ਨੂੰ ਰੱਖਣਾ ਚਾਹੀਏ ਤਾਂ ਆਪਾਂ ਰੱਖ ਸਕਦੇ ਹਾਂ, ਹੈ ਨਾ, ਉਹਦੇ ਉਸੇ ਟੇਸਟ ਨਾਲ।
ਲਓ ਜੀ, ਹੁਣ ਮੇਰੇ ਮਿਰਚਾਂ ਦੀ ਪੇਸਟ ਵੀ ਜਿਹੜੀ ਹੈ ਮੈਂ ਬਣਾ ਕੇ ਰੱਖ ਲਈ ਹੈ, ਲਸਣ ਅਦਰਕ ਦੀ ਪੇਸਟ ਵੀ ਬਣ ਗਈ ਆ। ਬਸ ਹੁਣ ਦਸ ਬਾਬਾ ਜੀ ਸੁੱਖ ਰੱਖਣ, ਦਸ ਬਾਰਾਂ ਦਿਨ ਆਪਾਂ ਨੂੰ ਮੌਜ ਹੈ ਨਾ ਵੀ ਪਾ ਕੱਢੀ ਜਾਵਾਂਗੇ, ਪਾਈ ਜਾਵਾਂਗੇ, ਠੀਕ ਹੈ।
ਤੇ ਲਓ ਜੀ, ਆਪਾਂ ਆ ਗਏ ਸੀ ਹੁਣ ਕਿਚਨ ਦੇ ਵਿੱਚ। ਅੱਜ ਮਾਮੀ ਜੀ ਦੀ ਹੈਲਥ ਥੋੜ੍ਹੀ ਜਿਹੀ ਠੀਕ ਨਹੀਂ ਹੈ, ਕਹਿੰਦੇ ਰੂਪ ਫੁਲਕੇ ਵੀ ਤੂੰ ਬਣਾ ਦੀ। ਮੈਂ ਕਿਹਾ ਚਲੋ ਜੀ ਇਹ ਡਿਊਟੀ ਵੀ ਆਪਾਂ ਕਰ ਦਿੰਦੇ ਹਾਂ, ਹੈ ਨਾ। ਤੇ ਮੈਂ ਲੱਗ ਗਈ ਸੀ ਫੁਲਕੇ ਬਣਾਉਣ, ਕਿਉਂਕਿ ਵੀਰੇ ਹੁਣਾਂ ਨੇ ਰੋਟੀ ਖਾਣੀ ਸੀ, ਲੈਂਦੀ ਲੈਂਦੀ ਰੋਟੀ ਖਾਂਦੇ ਆ ਗਰਮ ਗਰਮ, ਹੈ ਨਾ। ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ, ਤੇ ਜੋ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ ਖਿਆਲ ਰੱਖਿਓ, ਖੁਸ਼ ਰਹੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। Bye bye.